ਆਓ ਦੋਸਤੋ, ਹੁਣ ਅਸੀਂ ਆਪਣੇ ਅਗਲੇ ਐਸੈਟ ਦੀ ਗੱਲ ਕਰਦੇ ਹਾਂ, ਜੋ ਹੈ ਕੰਬਾਈਨ। ਕੰਬਾਈਨ ਖੇਤੀ ਦੇ ਕੰਮ ਵਿੱਚ ਆਉਣ ਵਾਲੀ ਇੱਕ ਮਸ਼ੀਨ ਹੈ ਜੋ ਕਿ ਮਹਿੰਗੀ ਹੁੰਦੀ ਹੈ, ਪਰ ਹਰ ਇੱਕ ਜਿਹੜਾ ਕਿਸਾਨ ਹੈ ਇਹਨੂੰ ਅਫੋਰਡ ਨਹੀਂ ਕਰ ਸਕਦਾ, ਇਹਨੂੰ ਲੈ ਨਹੀਂ ਸਕਦਾ। ਮੋਸਟਲੀ ਕਿਸਾਨ ਜਿਹੜੇ ਨੇ, ਜਿਨ੍ਹਾਂ ਕੋਲ ਥੋੜੀ ਜ਼ਮੀਨ ਹੁੰਦੀ ਹੈ, ਇੱਕ ਦੋ ਕਿੱਲੇ ਜਾਂ ਚਾਰ ਕਿੱਲੇ ਤੱਕ ਜਿਹਨਾਂ ਕੋਲ ਜ਼ਮੀਨ ਹੈ, ਉਹ ਕਿਰਾਏ ਤੇ ਜਿਹੜੀ ਹੈ ਕੰਬਾਈਨ ਲੈ ਕੇ ਆਪਣੇ ਜਿਹੜੇ ਕੰਮ ਉਹ ਕਰਦੇ ਨੇ। ਜੇਕਰ ਤੁਹਾਡੇ ਕੋਲ ਚਾਰ ਪੈਸੇ ਜੁੜੇ ਹੋਏ ਨੇ, ਤੁਸੀਂ ਚਾਹੁੰਦੇ ਕਿ ਤੁਸੀਂ ਇੱਕ ਵਧੀਆ ਐਸੈਟ ਬਣਾਉਣਾ, ਤਾਂ ਤੁਸੀਂ ਆਪਣੀ ਕੰਬਾਈਨ ਨੂੰ ਲੈ ਸਕਦੇ ਹੋ, ਆਪਣੇ ਐਸੈਟ 'ਚ ਇਹਨੂੰ ਸ਼ਾਮਿਲ ਕਰ ਸਕਦੇ ਹੋ। ਕੰਬਾਈਨ ਦੀ ਜੋ ਕੀਮਤ ਹੈ ਵੱਧ ਤੋਂ ਵੱਧ ਪੰਜਾਹ ਲੱਖ ਤੱਕ ਚਲੀ ਜਾਂਦੀ ਹੈ। ਤੁਸੀਂ ਆਪਣੇ ਪੈਸੇ ਦੇ ਅਕੋਰਡਿੰਗ, ਤੁਹਾਡੇ ਕੋਲ ਕਿੰਨੀ ਇਨਵੈਸਟਮੈਂਟ ਪਈ ਹੈ, ਤੁਸੀਂ ਇਸ ਨੂੰ ਕਿੰਨੀ ਜ਼ਿਆਦਾ ਲਗਾਉਣਾ ਚਾਹੁੰਦੇ ਹੋ, ਉਸ ਤਰੀਕੇ ਦੇ ਨਾਲ ਇੱਕ ਕੰਬਾਈਨ ਖਰੀਦੋ ਔਰ ਉਸ ਨੂੰ ਆਪਣੇ ਨੇੜੇ ਵਾਲੇ ਇਲਾਕਿਆਂ ਦੇ ਵਿੱਚ ਜਿੱਥੇ ਲੋਕਾਂ ਨੂੰ ਜ਼ਰੂਰਤ ਹੈ, ਉੱਥੇ ਇਸ ਕੰਬਾਈਨ ਨੂੰ ਕਿਰਾਏ ਤੇ ਦਿਓ। ਆਮ ਤੌਰ ਤੇ ਜੋ ਕੰਬਾਈਨ ਦਾ ਇੱਕ ਦਿਨ ਦਾ ਕਿਰਾਇਆ ਉਹ ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਰੁਪਏ ਤੱਕ ਦਾ ਹੁੰਦਾ ਹੈ। ਤੁਸੀਂ ਆਪਣੇ ਏਰੀਆ ਦੇ ਵਿੱਚ ਪੰਜ ਸੌ ਰੁਪਏ ਘਟਾ ਕੇ ਦੇ ਸਕਦੇ ਹੋ ਤਾਂ ਕਿ ਜਿਹੜੀ ਤੁਹਾਡੀ ਉਹ ਸੇਲ ਜ਼ਿਆਦਾ ਹੋ ਸਕੇ ਔਰ ਲੋਕ ਤੁਹਾਨੂੰ ਜ਼ਿਆਦਾ ਤੋਂ ਜ਼ਿਆਦਾ ਬੁਲਾਉਣ ਔਰ ਘੱਟ ਕਿਰਾਏ ਦੇ ਵਿੱਚ ਤੁਸੀਂ ਉਹਨਾਂ ਦਾ ਕੰਮ ਕਰ ਸਕੋ ਔਰ ਤੁਹਾਡੀ ਮਾਊਥ ਟੂ ਮਾਊਥ ਜਿਹੜੀ ਪਬਲਿਸਿਟੀ ਆ ਉਹ ਉਹ ਸਾਰੀ ਕਰਕੇ ਦੇਣਗੇ। ਜੇਕਰ ਤੁਸੀਂ ਪੰਜ ਸੌ ਰੁਪਏ ਘੱਟ ਦੇ ਉੱਪਰ ਕਿਸੇ ਕਿਸਾਨ ਦਾ ਕੰਮ ਕਰਦੇ ਹੋ ਤੇ ਪੰਜ ਸੌ ਰੁਪਏ ਦੇ ਹਿਸਾਬ ਨਾਲ ਜੇ ਪੰਜ ਦਿਨ ਵੀ ਮਸ਼ੀਨ ਉੱਥੇ ਚੱਲਦੀ ਹੈ ਤਾਂ ਉਸ ਦਾ ਪੱਚੀ ਸੌ ਰੁਪਏ ਦਾ ਫਾਇਦਾ ਹੁੰਦਾ ਹੈ। ਲੇਕਿਨ ਇਸ ਦੇ ਵਿੱਚ ਤੁਹਾਡਾ ਵੀ ਇਹ ਫਾਇਦਾ ਹੁੰਦਾ ਹੈ ਕਿ ਲਗਾਤਾਰ ਤੁਹਾਨੂੰ ਕੰਮ ਮਿਲ ਰਿਹਾ ਹੈ ਔਰ ਇਸ ਦੇ ਨਾਲ ਨਾਲ ਲੋਕਾਂ ਨੂੰ ਵੀ ਇਹ ਦੱਸੇਗਾ ਕਿ ਹਾਂ ਯਾਰ, ਉਹਨਾਂ ਦੀ ਮਸ਼ੀਨ ਜਿਹੜੀ ਹੈਗੀ ਆ ਉਹ ਇੰਨੇ ਘਾਟੇ ਤੇ ਤੁਹਾਨੂੰ ਕਿਰਾਏ ਤੇ ਮਿਲ ਜਾਂਦੀ ਹੈ, ਵਧੀਆ ਕੰਮ ਕਰਦੇ ਨੇ। ਇਸ ਤਰੀਕੇ ਨਾਲ ਤੁਹਾਡੀ ਫ੍ਰੀ ਦੇ ਵਿੱਚ ਪਬਲਿਸਿਟੀ ਵੀ ਹੋ ਜਾਵੇਗੀ, ਯਾਨੀ ਕਿ ਤੁਹਾਡਾ ਜਿਹੜਾ Profit ਹੈ ਡਬਲ ਹੋ ਜਾਏਗਾ ਔਰ ਜਿਹੜੀ ਤੁਹਾਡੀ ਕੀਮਤ ਲੱਗੀ ਹੋਈ ਹੈ ਉਹ ਜਲਦੀ ਰਿਕਵਰ ਵੀ ਹੋ ਜਾਏਗੀ ਔਰ ਇਸ ਦੇ ਨਾਲ ਨਾਲ ਤੁਸੀਂ ਇਸ ਤੋਂ ਪੈਸੇ ਵੀ ਬਣਾਉਣੇ ਸ਼ੁਰੂ ਕਰ ਦਿਓ।